ਇਹ ਗੱਲ ਚੇਤੇ ਰੱਖਣੀ, ਬੰਦਾ ਜਿਸ ਥਾਂ ਉੱਪਰ ਵਸਦਾ ਹੈ ਔਰ ਜਿਸ ਅਵਸਥਾ ਵਿੱਚ ਵਸਦਾ ਹੈ, ਉਹਨੂੰ ਉਹ ਚੰਗੀ ਲੱਗਣ ਲੱਗੀ ਹੈ, ਕੁਦਰਤੀ ਉਹਨਾਂ ਲਗਾਅ ਬਣ, ਬਣ ਜਾਂਦਾ ਹੈ। ਬੰਦਾ ਕਈ ਵਾਰ ਕਹਿੰਦਾ ਜਿੱਥੇ ਠੀਕ ਆ ਠੀਕ ਆ, ਬਸ ਕਿੱਥੇ ਵਸ ਰਹੇ ਨੇ ਠੀਕ ਵਸ ਰਹੇ। ਕਈ ਵਾਰ ਬੰਦਾ ਕਹਿੰਦਾ ਉਹ ਥਾਂ ਉਹਨੂੰ ਚੰਗੀ ਲੱਗਦੀ ਹੈ। ਸਾਨੂੰ ਇਸੇ ਤਰ੍ਹਾਂ ਆਪਣੀਆਂ ਬਿਰਤੀਆਂ ਵੀ ਚੰਗੀਆਂ ਲੱਗਦੀਆਂ, ਮਾਫ ਕਰ। ਇਸੇ ਕਰਕੇ ਬੰਦਾ ਆਪਣੀ ਬਿਰਤੀ ਨੂੰ ਛੱਡਣਾ ਨਹੀਂ। ਜਿਹੜੀ ਚੀਜ਼ ਇਹਨੂੰ ਚੰਗੀ ਲੱਗਦੀ ਹੈ ਉਹਨੂੰ ਇਹ ਛੱਡਣਾ ਨਹੀਂ ਚਾਹੁੰਦਾ। ਲੋਕਾਂ ਭਾਵੇਂ ਉਹ ਚੰਗੀ ਹੈ ਭਾਵੇਂ ਨਹੀਂ ਚੰਗੀ, ਪਰ ਇਹਦੇ ਲਈ ਚੰਗੀ ਹੈ। ਇਸ ਕਰਕੇ ਬੰਦਾ ਆਪਣੀ ਬਿਰਤੀ ਨੂੰ ਛੱਡਣਾ ਨਹੀਂ ਚਾਹੁੰਦਾ। ਮਾੜੀ ਬਿਰਤੀ ਵਾਲਾ ਬੰਦਾ ਮਾੜੀ ਬਿਰਤੀ ਨਹੀਂ ਛੱਡਣਾ ਚਾਹੁੰਦਾ, ਚੰਗੀ ਬਿਰਤੀ ਵਾਲਾ ਬੰਦਾ ਚੰਗੀ ਬਿਰਤੀ ਨਹੀਂ ਛੱਡਣਾ ਚਾਹੁੰਦਾ। ਇਹ ਦੋਨਾਂ ਦਾ ਕੰਮ। ਮਾੜੀ ਬਿਰਤੀ ਵਾਲਾ ਇਨਸਾਨ ਆਪਣੀ ਮਾੜੀ ਬਿਰਤੀ ਨੂੰ ਗ੍ਰਹਿਣ ਕਰਕੇ ਰੱਖਦਾ, ਉਹਨੂੰ ਛੱਡਣਾ ਹੀ ਨਹੀਂ ਚਾਹੁੰਦਾ। ਉਹਨੂੰ ਭਾਵੇਂ ਜਿੰਨਾ ਮਰਜ਼ੀ ਤੁਸੀਂ ਸਮਝਾ ਦਿਓ, ਉਹਨੇ ਸਮਝਣਾ ਨਹੀਂ। ਮਹਾਰਾਜ ਕਹਿੰਦੇ ਮਨਮੁਖ ਲੋਕ ਸਮਝਾਈਏ ਕਦੋਂ ਸਮਝਾਇਆ ਜਾਏ। ਕਹਿੰਦੇ ਮਨ ਦੇ ਪਿੱਛੇ ਲੱਗਣ ਵਾਲੇ ਬੰਦੇ ਨੂੰ ਤੁਸੀਂ ਜਿੰਨਾ ਮਰਜ਼ੀ ਸਮਝਾ ਲਵੋ, ਉਹਨੇ ਸਮਝਣਾ, ਉਹ ਆਪਣੀ ਬਿਰਤੀ ਨਹੀਂ ਤਿਆਗਦਾ, ਭਾਵ ਆਪਣਾ ਸੁਭਾਅ ਨਹੀਂ ਤਿਆਗਦਾ, ਉਹਨੂੰ ਚੰਗਾ ਲੱਗਦਾ। ਮਹਾਰਾਜ ਨੇ ਇੱਕ ਉਦਾਹਰਨ ਦਿੱਤੀ। ਸਤਿਗੁਰੂ ਕਹਿੰਦੇ ਕੋਈ ਬੰਦਾ ਨਿੰਮ ਦੀਆਂ ਜੜ੍ਹਾਂ ਦੇ ਵਿੱਚ ਮਿੱਠਾ ਘੋਲ ਕੇ ਪਾਵੇ, ਨਿੰਮ ਕਦੇ ਵੀ ਮਿੱਠੀ ਨਹੀਂ ਹੁੰਦੀ, ਨਿੰਮ ਨੇ ਕੌੜੀ ਹੀ ਰਹਿਣਾ ਹੈ, ਕਿਉਂਕਿ ਉਹਨੇ ਧਰਤੀ ਦੇ ਵਿੱਚੋਂ ਉਹੀ ਤੱਤ ਖਿੱਚਣੇ ਜਿਹੜੇ ਕੁੜੱਤਣ ਵਾਲੇ, ਉਹ ਕੌੜੀ ਹੈ, ਉਹਨੇ ਮਿੱਠੀ ਨਹੀਂ ਹੋਣੀ। ਤੁਸੀਂ ਉਹਦੀਆਂ ਜੜ੍ਹਾਂ ਵਿੱਚ ਭਾਵੇਂ ਮਿੱਠਾ ਘੋਲ ਘੋਲ ਪਾਈ ਜਾਓ, ਉਹਨੇ ਆਪਣਾ ਸੁਭਾਅ ਨਹੀਂ ਤਿਆਗਿਆ। ਸਤਿਗੁਰੂ ਕਹਿੰਦੇ ਅੰਮ੍ਰਿਤ ਲੈ ਲੈ ਨੀਮ ਸੰਚਾਈ, ਕਹਿਤ ਕਬੀਰ ਤੁਹਾਂ ਕੋ ਸਹਿਜ ਨਾ ਜਾਈ। ਭਗਤ ਕਬੀਰ ਕਹਿੰਦੇ ਉਹਦਾ ਸਹਿਜ ਨਹੀਂ ਜਾਂਦਾ, ਭਾਵ ਆਪਣਾ ਸੁਭਾਅ ਨੂੰ ਛੱਡ ਕੁੜੱਤਣ ਵਾਲਾ। ਇਸੇ ਤਰ੍ਹਾਂ ਕਈ ਇਨਸਾਨ ਉਹ ਨੇ ਜਿਹੜੀਆਂ ਆਪਣੀਆਂ ਮਾੜੀਆਂ ਬਿਰਤੀਆਂ ਨੇ ਉਹਨਾਂ ਨੂੰ ਉਹ ਛੱਡਣਾ ਨਹੀਂ, ਉਹਨੂੰ ਚੰਗੀਆਂ ਲੱਗਦੀਆਂ। ਲੋਕਾਂ ਨੂੰ ਭਾਵੇਂ ਚੰਗੀਆਂ ਲੱਗਣ ਭਾਵੇਂ ਨਾ ਲੱਗਣ, ਉਹ ਛੱਡਣਾ ਨਹੀਂ। ਲੋਕ ਭਾਵੇਂ ਉਹਨੂੰ ਲੱਖ ਮਾੜਾ ਕਹਿੰਦੇ ਨੇ, ਉਹਨੂੰ ਉਹ ਚੀਜ਼ ਚੰਗੀ ਲੱਗਦੀ ਹੈ। ਸਤਿਗੁਰੂ ਕਹਿੰਦੇ ਚੰਗੀ ਬਿਰਤੀ ਵਾਲਾ ਚੰਗੀ ਬਿਰਤੀ ਵੀ ਨਹੀਂ ਛੱਡਣਾ ਚਾਹੁੰਦਾ। ਇਹ ਵੀ ਹੈ ਨਾਲ ਦੂਜਾ ਪੱਖ।
ਭਾਵੇਂ ਉਹਨੂੰ ਲੱਖਾਂ ਹੀ ਮਨਮੁਖ ਬੰਦੇ ਆ ਕੇ ਮਿਲ ਜਾਣ, ਉਹ ਵੀ ਆਪਣਾ ਸੁਭਾਅ ਨਹੀਂ ਛੱਡਣਾ। ਸਤਿਗੁਰੂ ਨੇ ਉਦਾਹਰਨ ਦਿੱਤੀ, ਕਹਿੰਦੇ ਚੰਦਨ ਦੇ ਬੂਟੇ ਵਿੱਚੋਂ ਸੁਗੰਧੀ ਆਉਂਦੀ ਹੈ ਤੇ ਉਹ ਠੰਡ ਵੀ ਦਿੰਦਾ, ਚੰਦਨ ਠੰਡਾ ਹੈ। ਸੱਪ ਨੂੰ ਜਦੋਂ ਜ਼ਹਿਰ ਚੜ੍ਹਦੀ ਹੈ ਉਹ ਤਪਦਾ ਹੈ ਵਿਚਾਰਾ, ਉਹ ਅੱਗੋਂ ਫਿਰ ਚੰਦਨ ਦੇ ਬੂਟੇ ਨਾਲ ਲੱਗ ਜਾਂਦਾ, ਆਪਣੀ ਸਰੀਰ ਰੱਖਦਾ ਉਹਨੂੰ, ਉਹਨੂੰ ਠੰਡ ਮਿਲਦੀ ਹੈ। ਤੇ ਫਿਰ ਜ਼ਹਿਰ ਵੀ ਆਪਣੇ ਉਸ ਚੰਦਨ ਦੇ ਬੂਟੇ ਤੇ ਸੁੱਟਦਾ ਰਹਿੰਦਾ, ਪਰ ਚੰਦਨ ਫੇਰ ਵੀ ਉਹਨੂੰ ਠੰਡ ਦੇ ਦਿੰਦਾ। ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਜਿਹੜਾ ਗੁਰਮੁਖ ਬੰਦਾ ਹੈ ਨਾ, ਭਲਾ ਬੰਦਾ, ਭਾਵੇਂ ਉਹਨੂੰ ਲੱਖਾਂ ਹੀ ਮਨਮੁਖ ਮਿਲ ਜਾਣ, ਉਹ ਆਪਣਾ ਸੁਭਾਅ ਨਹੀਂ ਤਿਆਗਦਾ। ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਿਕ ਮਿਲੇ ਅਸੰਤ। ਮਨਮੁਖ ਬੰਦੇ, ਅਸੰਤ ਦਾ ਅਰਥ ਹੈ ਮਨਮੁਖ ਬੰਦੇ। ਕਬੀਰ ਸੰਤ ਨਾ ਛਾਡੈ ਸੰਤਈ, ਸੰਤਈ ਦਾ ਅਰਥ ਹੈ ਸੰਤ ਪੁਣੇ ਦਾ ਸੁਭਾਅ, ਚੰਗਾ ਸੁਭਾਅ ਜਿਹਨੂੰ ਆਪਾਂ ਕਹਿੰਦੇ। ਕਹਿੰਦੇ ਸੰਤ ਆਪਣੇ ਚੰਗੇ ਸੁਭਾਅ ਨੂੰ ਨਹੀਂ ਛੱਡਦੇ, ਜੋ ਕੋਟਿਕ ਮਿਲੇ ਅਸੰਤ। ਮਿਲੇ ਆਗਰ ਭੁਜੰਗ ਮੇਢਿਓ ਤਾਂ ਸੀਤਲਤਾ ਨਾ ਤਜੰਤ। ਭਗਤ ਕਬੀਰ ਕਹਿੰਦੇ ਚੰਦਨ ਦੇ ਬੂਟੇ ਨੂੰ ਜਿੰਨੇ ਮਰਜ਼ੀ ਸੱਪ ਆ ਕੇ ਲੱਗ, ਉਹ ਆਪਣੀ ਜ਼ਹਿਰ ਉਗਲਦੇ ਨੇ, ਔਰ ਉਹ ਚੰਦਨ ਫੇਰ ਵੀ ਆਪਣੇ ਸੁਭਾਅ ਦੇ ਮੁਤਾਬਕ ਠੰਡਕ ਦੇਈ ਜਾਂਦਾ ਹੈ। ਉਹ ਆਪਣਾ ਸੁਭਾਅ ਨਹੀਂ ਤਿਆਗਦਾ, ਭਾਵੇਂ ਉਹ ਤੋਂ ਜ਼ਹਿਰ ਉਗਲੀ ਜਾਂਦੇ ਨੇ, ਚੰਦਨ ਫੇਰ ਵੀ ਉਹਨਾਂ ਨੂੰ ਠੰਡ ਦਿੰਦਾ ਹੈ। ਭਲਾ ਬੰਦਾ ਫੇਰ ਵੀ ਸੰਸਾਰ ਵਿੱਚ ਭਲਾਈ ਕਰਦਾ ਹੈ, ਭਾਵੇਂ ਉਹਦਾ ਕੋਈ ਮਾੜਾ ਕਰਦਾ ਸੋਚਦਾ ਹੋਵੇ। ਉਹ ਕਹਿੰਦਾ ਕੋਈ ਗੱਲ ਨਹੀਂ, ਫੇਰ ਵੀ ਇਹਦਾ ਭਲਾ ਹੁੰਦਾ। ਉਹਦਾ ਇੱਕ ਸੁਭਾਅ ਹੁੰਦਾ ਕਿ ਇਹਦਾ ਭਾਈ ਭਲਾ ਹੋ ਜਾਵੇ, ਇਹ ਵਿਚਾਰਾ ਗਲਤ ਰਸਤੇ ਤੁਰਿਆ ਹੋਇਆ, ਇਹਨੂੰ ਸਿੱਧੇ ਰਸਤੇ ਤੋਰ ਦਈਏ, ਇਹਦਾ ਭਲਾ ਹੋ। ਅੱਗੇ ਵਾਲਾ ਭਾਵੇਂ ਤੁਰਨਾ ਚਾਹੁੰਦਾ ਹੈ ਭਾਵੇਂ ਨਹੀਂ, ਪਰ ਉਹ ਭਲਾ ਕਰਨਾ ਚਾਹੁੰਦਾ ਹੈ ਵਿਚਾਰਾ ਕਿ ਇਹਦਾ ਭਲਾ ਹੋ ਜਾਵੇ ਵਿਚਾਰੇ ਦਾ। ਇਹ ਸੰਸਾਰ ਵਿੱਚ ਆਇਆ ਹੈ, ਆਪਣਾ ਜੀਵਨ ਵਿਅਰਥ ਨਾ ਗਵਾ ਕੇ ਜਾਵੇ, ਇਹਨੂੰ ਸਿੱਧੇ ਰਸਤੇ ਤੋਰ। ਉਹ ਆਪਣਾ ਸੁਭਾਅ ਵਰਤਦਾ ਰਹਿੰਦਾ ਹੈ ਗੁਰਮੁਖ ਬੰਦਾ। ਭੁੱਲਿਆਂ ਭਟਕਿਆਂ ਨੂੰ, ਸਾਡੇ ਵਰਗਿਆਂ ਨੂੰ ਸਿੱਧੇ ਰਾਹ ਪਾਉਣ ਦਾ ਯਤਨ ਕਰਦਾ ਹੈ ਕਿ ਇਹ ਭਲਾ ਹੋ ਜਾਵੇ ਭਾਈ ਇਹਨਾਂ ਦਾ, ਇਹ ਸੰਸਾਰ 'ਚ ਮਨੁੱਖਾ ਜਨਮ ਧਾਰਨ ਕਰਕੇ ਆਏ ਨੇ, ਮੁੜ ਮੁੜੇ ਸਰੀਰ ਨਹੀਂ ਮਿਲਣਾ, ਸਿੱਧੇ ਰਸਤੇ ਚੱਲਣਗੇ ਤੇ ਜੀਵਨ ਸਫਲ ਹੋ ਜਾਣਾ। ਚੰਗਾ ਇਨਸਾਨ ਵੀ ਆਪਣੇ ਚੰਗੇ ਸੁਭਾਅ ਨੂੰ ਨਹੀਂ ਤਿਆਗਦਾ। ਮਹਾਰਾਜ ਕਹਿੰਦੇ ਉਹਦੇ ਉਲਟ ਮਾੜਾ ਬੰਦਾ ਆਪਣੇ ਸੁਭਾਅ ਨੂੰ ਵੀ ਨਹੀਂ ਤਿਆਗਦਾ। ਇੱਕ ਮਾੜੇ ਸੁਭਾਅ ਵਾਲਾ, ਮਾੜੀ ਬਿਰਤੀ ਵਾਲਾ ਬੰਦਾ ਉਹ ਵੀ ਨਹੀਂ ਤਿਆਗਦਾ, ਪਰ ਸਤਿਗੁਰੂ ਕਹਿੰਦੇ ਚੰਗੇ ਸੁਭਾਅ ਵਾਲਾ ਵੀ ਨਹੀਂ ਤਿਆਗਦਾ। ਤੂੰ ਚੰਗਾ ਬਣਦਾ ਯਤਨ ਕਰ।
ਆਪਣੇ ਸੁਭਾਅ ਨੂੰ ਬਦਲ। ਜਦੋਂ ਚੰਗਿਆਈਆਂ ਇਕੱਠੀਆਂ ਕਰੇਗਾ, ਹੌਲੀ ਹੌਲੀ ਬੁਰਾਈਆਂ ਘਟਣਗੀਆਂ। ਚੇਤੇ ਰੱਖਣਾ, ਜਦੋਂ ਬੁਰਾਈਆਂ ਇਕੱਠੀਆਂ ਕਰਾਂਗੇ, ਹੌਲੀ ਹੌਲੀ ਚੰਗਿਆਈਆਂ ਘਟ ਜਾਣਗੀਆਂ। ਫਿਰ ਇੱਕ ਦਿਨ ਸਭ ਕੁਝ ਹੀ ਮਾੜਾ ਰਹਿ ਜਾਂਦਾ, ਚੰਗਿਆਈ ਇੱਕ ਦਿਨ ਖਤਮ ਹੋ ਜਾਂਦੀ। ਤੇ ਜਦੋਂ ਅਸੀਂ ਚੰਗਿਆਈਆਂ ਇਕੱਠੀਆਂ ਕਰਨ ਲੱਗਾਂਗੇ ਨਾ, ਹੌਲੀ ਹੌਲੀ ਬੁਰਾਈਆਂ ਮੁੱਕ ਜਾਣਗੀਆਂ। ਪਰ ਇਹ ਗੁਰੂ ਦੀ ਕਿਰਪਾ ਨਾਲ ਹੋਏਗਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਕਹਿੰਦੇ ਜਿਹਦੇ ਵਿੱਚ ਕੋਈ ਚੰਗਿਆਈ ਨਹੀਂ, ਕੋਈ ਗੁਣ ਨਹੀਂ, ਜੇ ਗੁਰੂ ਦੀ ਸ਼ਰਨ 'ਚ ਆ ਜਾਵੇ ਤਾਂ ਗੁਰੂ ਨੂੰ ਚੰਗਿਆਈਆਂ ਬਖਸ਼ ਦਿੰਦਾ, ਗੁਣ ਬਖਸ਼ ਦਿੰਦਾ। ਤੇ ਜਿਹਦੇ ਕੋਲ ਗੁਣ ਨੇ ਉਹਨੂੰ ਹੋਰ ਗੁਣ ਬਖਸ਼ ਦਿੰਦਾ। ਮਹਾਰਾਜ ਕਹਿੰਦੇ ਉਹਦੇ ਗੁਣਾਂ 'ਚ ਵਾਧਾ ਕਰ ਦਿੰਦਾ, ਉਹਦੇ ਗੁਣਾਂ 'ਚ ਵਾਧਾ ਹੋ ਜਾਂਦਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਕਹਿੰਦੇ ਇਹ ਗੁਣ ਹੋਰ ਬਖਸ਼।